ਅੱਜ ਬਣਾਉਣ ਲੱਗੇ ਹਾਂ वेजिटेबल quinoa ਪੁਲਾਓ। Quinoa ਨੂੰ ਸੁਪਰ ਫੂਡ ਵੀ ਕਿਹਾ ਜਾਂਦਾ ਹੈ। ਇਸ ਵਿੱਚ ਕਾਫੀ ਮਾਤਰਾ ਵਿੱਚ ਪ੍ਰੋਟੀਨ, ਫਾਈਬਰ ਹੁੰਦਾ ਹੈ ਤੇ ਇਹ ਗਲੂਟਨ ਫ੍ਰੀ ਰੈਸਪੀ ਹੈ। Quinoa ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਇੱਕ ਕੌਲੀ ਆਪਾਂ quinoa ਦੀ ਲਵਾਂਗੇ ਤੇ ਇਸ ਵਿੱਚ 2 ਕੌਲੀਆਂ ਪਾਣੀ ਦੀਆਂ ਪਾ ਦੇਵਾਂਗੇ ਤੇ ਇਸ ਨੂੰ 2 ਘੰਟਿਆਂ ਲਈ ਭਿਉਂ ਦੇਵਾਂਗੇ। ਹੁਣ ਆਪਾਂ ਇੱਕ ਕੜਾਹੀ ਵਿੱਚ ਸਰ੍ਹੋਂ ਦਾ ਤੇਲ, ਜੀਰਾ, ਰਾਈ ਤੇ ਮੇਥੀ ਦੇ ਦਾਣੇ ਪਾ ਦੇਵਾਂਗੇ। ਨਾਲ ਹੀ 2 ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਤੇ ਹੁਣ ਆਪਾਂ ਲਸਣ ਅਤੇ ਹਰੀਆਂ ਮਿਰਚਾਂ 2 ਕੱਟੀਆਂ ਹੋਈਆਂ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੁਣ ਵਿੱਚ 2 ਕੱਟੇ ਹੋਏ ਟਮਾਟਰ ਪਾ ਦੇਵਾਂਗੇ ਤੇ ਇਸ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੁਣ ਇਸ ਵਿੱਚ ਕੱਟੀਆਂ ਹੋਈਆਂ ਸਬਜ਼ੀਆਂ, ਗਾਜਰ, ਆਲੂ ਪਾ ਦੇਵਾਂਗੇ। ਤੁਸੀਂ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ ਕਿਉਂਕਿ ਇਹ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੈਂਦੀਆਂ ਹਨ। ਹੁਣ ਕੱਟੀ ਹੋਈ ਸ਼ਿਮਲਾ ਮਿਰਚ ਪਾ ਦੇਵਾਂਗੇ ਤੇ ਇਸ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੁਣ ਇਸ ਵਿੱਚ ਆਪਾਂ ਮਸਾਲੇ ਜਿਵੇਂ ਕਿ ਨਮਕ ਸਵਾਦ ਅਨੁਸਾਰ, ਗਰਮ ਮਸਾਲਾ, ਲਾਲ ਮਿਰਚ, ਹਲਦੀ ਪਾ ਦੇਵਾਂਗੇ ਤੇ ਇਸ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ ਤਾਂ ਜੋ ਮਸਾਲਿਆਂ ਦਾ ਫਲੇਵਰ ਸਬਜ਼ੀਆਂ ਦੇ ਵਿੱਚ ਚਲਾ ਜਾਵੇ ਤੇ ਸਬਜ਼ੀਆਂ ਖੜੀਆਂ ਖੜੀਆਂ ਰਹਿਣ। ਹੁਣ ਆਪਾਂ ਸਬਜ਼ੀਆਂ ਦੇ ਵਿੱਚ ਪਾਣੀ ਦਾ 1 ਕੱਪ ਪਾ ਦੇਵਾਂਗੇ ਤੇ ਇਸ ਨੂੰ ਥੋੜ੍ਹੇ ਜਿਹੇ ਟਾਈਮ ਲਈ ਢੱਕ ਦੇਵਾਂਗੇ ਤਾਂ ਜੋ ਆਪਣੀਆਂ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਪੱਕ ਜਾਣ। ਹੁਣ ਆਪਾਂ ਸਬਜ਼ੀਆਂ ਦੇ ਵਿੱਚ ਭਿਉਂਤਾ ਹੋਇਆ quinoa ਪਾ ਦੇਵਾਂਗੇ। ਨਾਲ ਹੀ ਅੱਧਾ ਕੱਪ ਪਾਣੀ ਦਾ ਪਾ ਦੇਵਾਂਗੇ ਤੇ ਇਸ ਨੂੰ ਹਿਲਾ ਕੇ 4-5 ਮਿੰਟਾਂ ਲਈ ਢੱਕ ਦੇਵਾਂਗੇ। ਹੁਣ ਆਪਾਂ ਚੈੱਕ ਕਰਦੇ ਹਾਂ quinoa ਬਣਿਆ ਕਿ ਨਹੀਂ। ਹਜੇ quinoa ਵਿੱਚ ਪਾਣੀ ਬਾਕੀ ਹੈ। Quinoa ਨੂੰ ਆਪਾਂ 4-5 ਮਿੰਟਾਂ ਲਈ ਹੋਰ ਢੱਕ ਕੇ ਪਕਾਵਾਂਗੇ। ਆਲਮੋਸਟ ਹੁਣ ਆਪਣਾ quinoa ਬਣ ਕੇ ਤਿਆਰ ਹੈ। ਹੁਣ ਤੁਸੀਂ ਇਸ ਵਿੱਚ ਕਸੂਰੀ ਮੇਥੀ, ਧਨੀਆ ਪਾ ਸਕਦੇ ਹੋ। ਮੈਂ ਇਸ ਵਿੱਚ ਕਸੂਰੀ ਮੇਥੀ ਹੱਥ ਨਾਲ ਮਲ ਕੇ ਪਾਈ ਹੈ। Quinoa ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।